ਜਦੋਂ ਆਪਾਂ chohla sahib ਵੜਦੇ ਆ ਨਾ, ਪਿੰਡ ਦੇ ਸ਼ੁਰੂ ਦੇ ਵਿੱਚ ਇਹ ਗੇਟ ਬਣਾਇਆ ਗਿਆ ਨਵਾਂ। ਇਹਦੇ ਉੱਪਰ ਦੇਖੋ ਕੀ ਲਿਖਿਆ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਇਹ ਗੇਟ ਪਹਿਲਾਂ ਨਹੀਂ ਸੀ ਬਣਿਆ, ਇਹ ਹੁਣ ਬਣਿਆ ਹੈਗਾ।
ਸਵਾਗਤ ਆ ਦੋਸਤੋ ਨਵੀਂ ਵੀਡੀਓ 'ਚ। ਅੱਜ ਆਪਾਂ ਆਏ ਸੀਗੇ chohla sahib. Chohla Sahib Shri Guru Arjan Dev ji ਦਾ ਇੱਕ ਘਰ ਹੈਗਾ, ਉਹ ਆਪਾਂ ਦੇਖਣ ਆਏ ਸੀਗੇ। ਆ ਦੇਖੋ, ਘਰ ਦੀ ਜਿਹੜੀ ਬਾਹਰਲੀ ਕੰਧ ਹੈਗੀ, ਉਹਦੇ ਉੱਤੇ ਲਿਖਿਆ ਹੈਗਾ ਗੁਰੂ ਕਾ ਬਾਗ। ਆਪਾਂ ਅੱਜ ਤੁਹਾਨੂੰ ਦਿਖਾਉਂਦੇ ਆ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਪੁਰਾਣਾ ਘਰ, ਜਿੱਥੇ ਉਹ ਰਹਿੰਦੇ ਰਹੇ ਹੈਗੇ ਆ। ਇਹ ਹੈਗੀ ਕੰਧ, ਇੱਧਰ ਗਲੀ ਹੈਗੀ ਆ, ਦੋਨੋਂ ਸਾਈਡ ਤੋਂ ਆ ਸਕਦੇ ਆਪਾਂ। ਇਹ ਐਂਟਰੈਂਸ ਦੇਖੋ ਗੁਰੂ ਸਾਹਿਬ ਦੇ ਘਰ ਦੀ, ਇਹੀ ਦਰਵਾਜ਼ਾ ਉਸ ਟਾਈਮ ਤੇ ਵੀ ਆਹੀ ਹੋਊਗਾ ਜਦੋਂ ਪੰਜਵੇਂ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਇੱਥੇ ਰਹਿੰਦੇ ਰਹੇ। ਦੇਖੋ ਇਹ ਐਂਟਰੈਂਸ ਆ।
ਪੰਜਵੇਂ ਪਾਤਸ਼ਾਹ ਜੀ ਸ਼੍ਰੀ ਗੁਰੂ ਅਰਜਨ ਦੇਵ ਜੀ ਇਸ ਘਰ ਵਿੱਚ ਲਗਭਗ ਢਾਈ ਸਾਲ ਦੇ ਕਰੀਬ ਇੱਥੇ ਰਹੇ ਤੇ ਅੱਜ ਵੀ ਇਹ ਘਰ ਜਿਹੜਾ ਇਹ chohla sahib ਦੇ ਵਿੱਚ ਮੌਜੂਦ ਹੈਗਾ ਤੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਇਹ ਘਰ ਨੂੰ ਦੇਖਣ ਆਉਂਦੀਆਂ। ਇਹ ਦੇਖੋ, ਇਸ ਸਾਈਡ ਤੇ ਵੀ ਕਮਰੇ ਸੀਗੇ ਘਰ ਦੇ। ਹੁਣ ਆ ਕੁਛ ਛੱਤਾਂ ਡਿੱਗੀਆਂ ਜਾਂ ਕਿੰਨੇ ਸਾਲ ਹੋ ਗਏ, ਤਾਂ ਇਸ ਕਰਕੇ ਆਪਾਂ ਨੂੰ ਜਿਹੜਾ ਘਰ ਆ, ਇਹਨਾਂ ਦੀਆਂ ਛੱਤਾਂ ਡਿੱਗੀਆਂ, ਕੰਧਾਂ ਡਿੱਗੀਆਂ, ਤਾਂ ਐਵੇਂ ਨਜ਼ਰ ਆ ਰਿਹਾ। ਪਰ ਬਹੁਤ ਪਵਿੱਤਰ ਜਗ੍ਹਾ ਇਹ। ਇੱਥੇ ਇਹ ਵਾਲੀ ਖੂਹੀ ਸੀਗੀ ਜਿੱਥੋਂ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਗੁਰੂ ਤੇਗ ਬਹਾਦਰ ਵੀ ਕਹਿੰਦੇ ਇਸ ਘਰ ਦੇ ਵਿੱਚ ਆਏ ਸੀਗੇ। ਇਹ ਵਾਲਾ ਖੂਹ ਆ, ਇਹ ਪਵਿੱਤਰ ਖੂਹ ਆ ਜਿੱਥੋਂ ਇਹ ਗੁਰੂ ਸਾਹਿਬ ਪਾ- ਪਾਣੀ ਪੀਂਦੇ ਰਹੇ। ਇਹ ਦੋਸਤੋ, ਇਹ ਜਿਹੜਾ ਘਰ ਹੈਗਾ ਨਾ, ਇਹਦੀ ਰੂਹਾਨੀਅਤ ਜਾਂ ਇਹਦੀ ਪਵਿੱਤਰਤਾ ਜਿਹੜੀ ਉਹ ਇੰਝ ਹੀ ਵਧੀਆ ਲੱਗਦੀ ਆ। ਇਹਨੂੰ ਇੰਝ ਹੀ ਤਿਆਰ ਕਰ ਕਰਨਾ ਚਾਹੀਦਾ। ਇਹਦੇ ਉੱਪਰ ਪੱਥਰ ਜਾਂ ਅੱਜ ਦੀ ਜਿਹੜੀ ਆ ਰੈਨੋਵੇਸ਼ਨ ਉਹ ਨਹੀਂ ਕਰਨੀ ਚਾਹੀਦੀ, ਬਸ ਇਹਨੂੰ ਐਵੇਂ ਤਿਆਰ ਕਰਨਾ ਚਾਹੀਦਾ। ਦੇਖੋ ਕਮਰੇ ਕਿੱਡੇ ਖੁੱਲ੍ਹੇ ਕਮਰੇ ਸੀਗੇ, ਛੱਤਾਂ ਛਤੀਰੀਆਂ, ਬਾਲੇ ਬੱਤੇ ਪਏ ਸੀਗੇ, ਪਰ ਢਾਈ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਸਾਲ ਪੁਰਾਣੀ ਬਿਲਡਿੰਗ ਕਰਕੇ ਖਰਾਬ ਹੋ ਗਈ।
ਕਿੰਨੇ ਸੋਹਣੇ ਦੇਖੋ ਵਰਾਂਡੇ, ਕਿੰਨੇ ਸੋਹਣੇ ਗੋਲ ਗੋਲ ਇਹਦੇ ਵਿੱਚ ਬਣਾਏ ਗੇਟ, ਬੁਰਜੀਆਂ, ਇਹ ਵਿਹੜਾ। ਇਹ ਇਸ ਘਰ ਦੇ ਵਿੱਚ ਤਕਰੀਬਨ ਵੀਹ ਤੋਂ ਪੱਚੀ ਕਮਰੇ ਹੈਗੇ ਆ। ਵੱਡਾ ਘਰ ਹੈਗਾ ਇਹ, ਮਤਲਬ ਪ੍ਰੋਪਰ ਆ ਜਿਹੜੀਆਂ ਲੱਕੜ ਦੀਆਂ ਤਖਤੀਆਂ ਜਾਂ ਜੋ ਵੀ ਹੈਗਾ, ਇਹ ਉਸੇ ਟਾਈਮ ਦਾ ਹੀ ਹੈਗਾ। ਆ ਕੁਛ ਕਮਰਿਆਂ ਦੀਆਂ ਛੱਤਾਂ ਜਿਹੜੀਆਂ ਇੰਨੇ ਸਾਲ ਕਰਕੇ ਡਿੱਗੀਆਂ। ਤੇ ਬਾਕੀ ਜਦੋਂ ਇਹ ਘਰ ਮੈਂ ਜਿੱਦੇ ਦੇਖਿਆ ਨਾ, ਬਹੁਤ ਸਕੂਨ ਮਿਲਿਆ ਦੇਖ ਕੇ, ਯਾਦ ਆ ਗਈ ਗੁਰੂ ਸਾਹਿਬ ਦੀ। ਇਹ ਖੁਰਲੀ ਸੀਗੀ ਜ ਜਿਹ 'ਚ ਪਾਣੀ ਪੈਂਦਾ ਸੀ ਖੂਹ ਦਾ ਅਤੇ ਅੱਗੇ ਫਿਰ ਰਸੋਈ ਲਈ ਵਰਤਿਆ ਜਾਂਦਾ ਸੀਗਾ। ਤਾਂ ਉੱਦੇ ਗੁਰੂ ਸਾਹਿਬ ਦੀ ਯਾਦ ਆਪਾਂ ਨੂੰ ਆਈ, ਤਾਂ ਆਪਾਂ ਨੇ ਇਹਦਾ ਫਿਰ ਵੀਡੀਓ ਬਣਾਈ, ਤਾਂ ਅੱਜ ਤੁਹਾਨੂੰ ਦਿਖਾ ਰਹੇ ਹਾਂ। ਇਹ ਦੇਖੋ ਅਲੱਗ-ਅਲੱਗ ਕਮਰੇ, ਇਹਦੇ ਵਿੱਚ ਸੈਲਫਾਂ ਬਣਾਈਆਂ ਗਈਆਂ, ਰਖਣੇ ਬਣਾਏ ਗਏ ਆ, ਦੀਵੇ ਜਾਂ ਹੋਰ ਸਮਾਨ ਜਿਹੜਾ ਉਹ ਆਪਾਂ ਇਹਨਾਂ ਦੇ ਵਿੱਚ ਰੱਖ ਸਕਦੇ ਹਾਂ। ਦੇਖੋ ਇਸ ਦੀਆਂ ਜਿਹੜੀਆਂ ਕੰਧਾਂ, ਇਹਨਾਂ ਦੀਆਂ ਇੱਟਾਂ ਚੂਨੇ ਦੀਆਂ ਅਜੇ ਵੀ ਉਵੇਂ ਹੀ ਲੱਗੀਆਂ ਹੈਗੀਆਂ। ਆਹ ਦੇਖੋ ਚੁਗਾਠਾਂ ਚੁਗੂਠਾਂ ਲੱਕੜ ਦੀਆਂ, ਮਤਲਬ ਉਵੇਂ ਹੀ ਹੈਗਾ ਸਾਰਾ ਕੁਛ, ਕੋਈ ਜ਼ਿਆਦਾ ਇਹਦੇ ਵਿੱਚ ਬਦਲਿਆ ਨਹੀਂ ਗਿਆ ਹੈਗਾ, ਸੇਮ ਉਹੀ ਘਰ, ਉਹੀ ਸਟਰਕਚਰ ਹੈਗਾ। ਅਤੇ ਬਾਕੀ ਇੰਨੇ ਸਾਲਾਂ ਦੀ ਪੁਰਾਣੀ ਬਿਲਡਿੰਗ ਕਰਕੇ ਅਤੇ ਜਿਹੜਾ ਤੁਹਾਨੂੰ ਵੀ ਪਤਾ ਹੈਗਾ ਆਪਾਂ ਸਾਰਿਆਂ ਨੂੰ ਵੀ ਇੰਨੇ ਸਾਲ 'ਚ ਤਾਂ ਕੁਛ ਵੀ ਨਹੀਂ ਰਹਿੰਦਾ, ਪਰ ਇਹ ਦੇਖ ਲਓ ਵਧੀਆ ਬਿਲਡਿੰਗ ਅਜੇ ਵੀ ਆ, ਬਸ ਰੈਨੋਵੇਟ ਹੋ ਗਈ ਤਾਂ ਬਹੁਤ ਸੋਹਣੀ ਬਿਲਡਿੰਗ ਲੱਗੂਗੀ। ਇਹ ਅਲੱਗ ਕਮਰੇ ਆ ਵੀ ਦੇਖੋ। ਘਰ ਦੇ ਵਿੱਚ ਜਦੋਂ ਅੰਦਰ ਵੜਦੇ ਨਾ ਆਪਾਂ ਗੇਟ ਦੇ, ਆ ਦੇਖੋ ਤਾਂ ਵਰਾਂਡਾ, ਫੇਰ ਅੰਦਰ ਇੱਕ ਬਰਾਂਡਾ ਹੈਗਾ, ਉਹਦੀਆਂ ਬੁਰਜੀਆਂ ਗੋਲ, ਬਹੁਤ ਵੱਡਾ ਬਰਾਂਡਾ ਇਹ, ਉੱਪਰ ਛੱਤ ਵੀ ਹੈਗੀ ਆ। ਤੇ ਇਸ ਬਰਾਂਡੇ ਦੇ ਅਗਾਹਾਂ ਵੀ ਕਮਰੇ ਆ। ਦੇਖੋ ਜਦੋਂ ਬਰਾਂਡਾ ਆਪਾਂ ਲੰਘਦੇ ਆ ਨਾ, ਉਹਦੇ ਅੱਗੇ ਵੀ ਕਮਰੇ ਹੈਗੇ। ਬਹੁਤ ਵੱਡਾ ਘਰ ਹੈਗਾ। ਦੇਖੋ ਛੱਤ ਦੀ ਹਾਲਤ ਦੇਖੋ, ਤੇ ਬਾਕੀ ਦਰਸ਼ਨ ਕਰੋ ਤੁਸੀਂ ਵੀ ਗੁਰੂ ਸਾਹਿਬ ਦੇ ਘਰ ਦੇ। ਇਹ ਬਰਾਂਡਾ ਲੰਘ ਕੇ ਆਪਾਂ ਅੱਗੇ ਗਏ, ਅੱਗੇ ਦੂਸਰਾ ਬਰਾਂਡਾ ਤੇ ਅੱਗੇ ਕਮਰੇ, ਉਸ ਸਾਈਡ ਤੇ ਵੀ ਕਮਰਾ ਹੈਗਾ ਸਾਹਮਣੇ। ਤੇ ਦੇਖੋ ਸੈਲਫਾਂ ਸੁਲਫਾਂ ਸੇਮ ਉਵੇਂ ਬਣੀਆਂ, ਉਹ ਉਸ ਟਾਈਮ ਤੋਂ ਲੈ ਕੇ ਅੱਜ ਤੱਕ ਉਵੇਂ ਹੀ ਹੈਗੀਆਂ।
ਲੋਕ ਆਉਂਦੇ ਆ, ਦੇਖ ਕੇ ਚਲੇ ਜਾਂਦੇ ਆ। ਗੁਰੂ ਸਾਹਿਬ ਦੀ ਯਾਦ ਜਾਂ ਇਸ ਘਰ ਦੀ ਪਵਿੱਤਰਤਾ ਦੇਖਣ ਸਾਰੇ ਆਉਂਦੇ ਆ। ਜਦੋਂ ਘਰ ਦੇ ਸੈਂਟਰ 'ਚ ਇਹ ਪੌੜੀਆਂ ਹੈਗੀਆਂ, ਪੌੜੀਆਂ ਨਾਲ ਇਹ ਕਮਰਾ ਦੇਖੋ, ਇਹ ਕਮਰੇ 'ਚ ਰੰਗ ਵੀ ਹੋਇਆ ਸੀਗਾ ਦੇਖੋ, ਪਰ ਰੰਗ ਉਤਰ ਗਿਆ। ਇਹ ਪੌੜੀਆਂ ਜਿਹੜੀਆਂ ਇਹ ਚੜ੍ਹਦੀਆਂ ਉੱਪਰ, ਉੱਪਰ ਵੀ ਚੁਬਾਰਾ ਹੈਗਾ, ਆਪਾਂ ਦੇਖਦੇ ਹਾਂ। ਇਹ ਪੌੜੀਆਂ ਤਾਂ ਜਮਾਂ ਸਹੀ ਆ, ਇਹਨਾਂ ਦੇ ਵਿੱਚ ਕੁਛ ਵੀ ਨਹੀਂ ਹੋਇਆ ਇਹਨਾਂ ਨੂੰ। ਅਤੇ ਉੱਪਰ ਚੁਬਾਰਾ ਚੁਬਾਰਾ ਚੜ੍ਹ ਚੁਬਾਰੇ 'ਤੇ ਆ ਗਏ ਆਪਾਂ। ਅਤੇ ਇੱਧਰ ਦੇਖ ਲਓ, ਇਹ ਤਾਂ ਛੱਤ ਹੈਗੀ ਅਤੇ ਇੱਧਰ ਚੁਬਾਰਾ, ਇੱਧਰ ਚੁਬਾਰਾ ਸੀਗਾ। ਇਹ ਚੁਬਾਰੇ ਦੀ ਜਿਹੜੀ ਛੱਤ ਆ ਇਹ ਵੀ ਡਿੱਗ ਗਈ। ਇੱਥੇ ਵੀ ਕਮਰੇ ਸੀਗੇ, ਉੱਪਰ ਵੀ ਕਮਰੇ ਸੀਗੇ ਅਤੇ ਆਹ ਥੋੜ੍ਹੇ ਜਿਹੇ ਬਾਲੇ ਬੱਤੇ ਰਹਿ ਗਏ, ਬਾਕੀ ਛੱਤ ਜਿਹੜੀ ਆ ਉਹ ਡਿੱਗੀ ਆ। ਇਸ ਘਰ ਨੂੰ ਦੇਖ ਕੇ ਇੰਨਾ ਸਕੂਨ ਤਾਂ ਮਿਲਿਆ ਕਿਉਂਕਿ ਇਹ ਜਿਹੜੀ ਬਿਲਡਿੰਗ ਆ ਨਾ, ਇਹ ਆਪਣੇ ਗੁਰੂ ਸਾਹਿਬ ਨਾਲ ਸੰਬੰਧਿਤ ਆ, ਉਹਨਾਂ ਦਾ ਰੈਣ ਬਸੇਰਾ ਸੀਗਾ ਅਤੇ ਇਹ ਉਵੇਂ ਹੀ ਖੜ੍ਹੀ ਆ। ਇਹ 'ਤੇ ਕੋਈ ਚਾਦਰਾਂ ਨਹੀਂ ਚੜ੍ਹਾਈਆਂ ਗਈਆਂ, ਇਹ 'ਤੇ ਕੋਈ ਪੱਥਰ ਨਹੀਂ ਲਾਇਆ ਗਿਆ, ਇਹਦੀ ਰੂਹਾਨੀਅਤ ਨੂੰ ਉਵੇਂ ਹੀ ਫਿਲਹਾਲ ਰੱਖਿਆ ਗਿਆ ਹੈਗਾ। ਇਹਦੀ ਰੈਨੋਵੇਟ ਵੀ ਐਵੇਂ ਹੀ ਹੋਣੀ ਚਾਹੀਦੀ ਆ। ਆਹ ਦੇਖੋ ਕਿੰਨੀ ਸੋਹਣੀ ਦਿੱਖ, ਕਿੰਨੀ ਪਵਿੱਤਰ ਸੋਹਣੀ ਬਿਲਡਿੰਗ ਆ, ਠੀਕ ਹੈ। ਅਤੇ ਗੁਰੂ ਸਾਹਿਬ ਗੁਰੂ ਅਰਜਨ ਦੇਵ ਜੀ ਦਾ ਜਨਮ ਹੁੰਦਾ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਨੂੰ ਗੋਇੰਦਵਾਲ ਦੇ ਵਿੱਚ। ਤਾਂ ਫਿਰ ਉਹ ਜਵਾਨੀ ਦੀ ਜਿਹੜੀ ਉਮਰ ਆ, ਉਸ ਟਾਈਮ ਇਹ chohla sahib ਦੇ ਵਿੱਚ ਆਉਂਦੇ ਆ। ਇਸ ਘਰ ਦੇ ਵਿੱਚ ਢਾਈ ਸਾਲ ਰਹਿੰਦੇ ਆ। ਗੁਰੂ ਹਰਗੋਬਿੰਦ ਸਾਹਿਬ ਉਦੋਂ ਛੋਟੇ ਸੀਗੇ ਅਤੇ ਗੁਰੂ ਤੇਗ ਬਹਾਦਰ ਵੀ ਕਹਿੰਦੇ ਇੱਥੇ ਆਉਂਦੇ ਰਹੇ ਆ ਇਸ ਘਰ ਦੇ ਵਿੱਚ। ਅਤੇ ਇਹ ਦੇਖੋ, ਇਹ ਅਗਲੇ ਕਮਰੇ ਹੈਗੇ ਆ। ਉਸ ਟਾਈਮ 'ਤੇ ਇਸ ਪਿੰਡ ਦਾ ਨਾਂ ਭੈਣੀ ਭੈਣੀ ਹੁੰਦਾ ਸੀਗਾ ਅਤੇ ਗੁਰੂ ਅਰਜਨ ਦੇਵ ਜੀ ਨੇ ਹੀ ਇਸ ਪਿੰਡ ਦਾ ਨਾਂ chohla sahib ਰੱਖ ਦਿੱਤਾ। ਅੱਜ ਇਸ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਤਾਂ ਦੋ ਤਿੰਨ ਹੈਗੇ ਆ। ਇੱਕ ਗੁਰਦੁਆਰਾ ਸਾਹਿਬ ਜਿੱਥੇ ਬਹੁਤ ਵਿਸਾਖੀ ਦਾ ਮੇਲਾ ਲੱਗਦਾ ਹੈਗਾ, ਉਹ ਵੀ ਗੁਰੂ ਸਾਹਿਬ ਦੇ ਨਾਂ 'ਤੇ ਹੀ ਹੈਗਾ ਗੁਰਦੁਆਰਾ ਸਾਹਿਬ, ਅਤੇ ਗੁਰੂ ਸਾਹਿਬ ਦੇ ਨਾਂ 'ਤੇ ਹੀ ਵਿਸਾਖੀ ਦਾ ਮੇਲਾ ਲੱਗਦਾ। ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਹੈਗੀਆਂ ਨਤਮਸਤਕ ਹੋਣ। ਅਤੇ ਇਹ ਦੇਖ ਲਓ, ਇਹ ਲੈਫਟ ਖੱਬੇ ਸਾਈਡ ਦੇ ਕਮਰੇ ਸੀਗੇ। ਅਤੇ ਆਹ ਦੇਖੋ ਕਿੰਨੀਆਂ ਸੋਹਣੀਆਂ ਰਖਣੇ ਬਣੇ ਹੈਗੇ ਆ।
ਤੇ ਆਹ ਕਿੱਲੇ ਲੱਗੇ ਆ ਝੋਲੇ ਵਗੈਰਾ ਟੰਗਣ ਨੂੰ। ਉਸ ਟਾਈਮ ਤੇ ਝੋਲੇ ਹੁੰਦੇ ਸੀਗੇ, ਅੱਜ ਤਾਂ ਆਪਾਂ ਪੋਲੀਥੀਨ ਲਿਫਾਫੇ ਹੁੰਦੇ ਆ, ਪਰ ਉਦੋਂ ਝੋਲਿਆਂ ਟੰਗਣ ਵਾਸਤੇ ਇਹ। ਤੇ ਕੰਧਾਂ ਵੀ ਇੱਧਰ ਜਿਹੜੀਆਂ ਉਹ ਡਿੱਗੀਆਂ। ਤੇ ਆ ਦੇਖੋ ਸੰਗਤਾਂ ਵੀ ਬਹੁਤ ਆਉਂਦੀਆਂ, ਵਿਹੜਾ ਵੀ ਬਹੁਤ ਖੁੱਲ੍ਹਾ ਇਸ ਘਰ ਦਾ। ਦੇਖੋ ਵਿਹੜਾ ਵੀ ਆਪਾਂ ਕਹਿ ਸਕਦੇ ਹਾਂ ਕਨਾਲ ਡੇਢ ਕਨਾਲ ਜਗ੍ਹਾ ਦੇ ਵਿੱਚ ਹੁਣ ਬੂਟੇ ਲੱਗੇ ਆ। ਤੇ ਇਹ ਆ ਹੈਗੀ ਆ ਖੱਬੇ ਵਾਲੀ ਸਾਈਡ ਘਰ ਦੀ। ਇਹ ਇਸ ਸਾਈਡ ਵੀ ਕਮਰੇ ਸੀਗੇ, ਇਹਦੀ ਦੋ ਦਿੱਖ ਕੁਛ ਅਲੱਗ ਆ। ਜਿਹੜੇ ਰਾਈਟ ਸਾਈਡ ਤੇ ਕਮਰੇ ਆ, ਸੱਜੇ ਪਾਸੇ, ਉਹਦੀ ਅਲੱਗ ਆ। ਇੱਧਰ ਦੇਖੋ, ਇੱਧਰ ਗੋਲ ਗੋਲ ਬਣੇ ਹੈਗੇ ਬਰਾਂਡੇ, ਕਮਰਿਆਂ ਦੇ ਮੂਹਰੇ ਬਰਾਂਡੇ ਬਣੇ ਹੈਗੇ ਆ। ਵਿਲੱਖਣ ਜਿਹੀ ਦਿੱਖ ਹੈਗੀ ਆ ਜਿਹੜੀ ਉਸ ਟਾਈਮ ਤੇ ਸੀਗੀ। ਤੇ ਆ ਜਿਹੜਾ ਖੂਹ ਜਿਹੜਾ ਆਪਾਂ ਪਹਿਲਾਂ ਵੀ ਦੇਖ ਲਿਆ ਹੈਗਾ, ਜਿੱਥੋਂ ਗੁਰੂ ਸਾਹਿਬ ਪਾਣੀ ਪੀਂਦੇ ਰਹੇ ਆ। ਇਸ ਪਵਿੱਤਰ ਜਗ੍ਹਾ ਜਗ੍ਹਾ ਤੇ ਪਿੰਡ ਵਾਲੇ ਵੀ ਬਹੁਤ ਕਹਿ ਸਕਦੇ ਹਾਂ ਕਿ ਉਨ ਉਹ ਮਤਲਬ ਭਾਗਸ਼ਾਲੀ ਸੀਗੇ ਕਿ ਗੁਰੂ ਸਾਹਿਬ ਇਸ ਪਿੰਡ ਦੇ ਵਿੱਚ ਰਹੇ ਆ।